Apna Punjab Media T V New York ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਮਨੀਸ਼ਾ ਠਾਕੁਰ ਤੇ ਅੱਜ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਸਿੱਖੀ ਦੀ ਇੱਕ ਐਸੀ ਮਿਸਾਲ ਜੋ ਹਰ ਪੰਜਾਬੀ ਦੇ ਦਿਲ ਨੂੰ ਛੂ ਲਵੇਗੀ। ਮਾਂ-ਬਾਪ ਨੂੰ ਇੱਜ਼ਤ ਮਾਣ ਦੇਣਾ ਹਰ ਇਨਸਾਨ ਦਾ ਫਰਜ਼ ਹੈ, ਕਿਉਂਕਿ ਇਹਨਾਂ ਤੋਂ ਬਿਨਾਂ ਜ਼ਿੰਦਗੀ ਦੀ ਕਾਮਯਾਬੀ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਤੇ ਇਸੇ ਫਰਜ਼ ਨੂੰ ਅਦਾ ਕਰਦੇ ਹੋਏ ਬੀਤੇ ਐਤਵਾਰ ਨਿਊਯਾਰਕ ਦੇ ਪ੍ਰਸਿੱਧ ਬੀਜੇ ਸਟੂਡੀਓ ਦੇ ਮਾਲਕ ਬਲਦੇਵ ਸਿੰਘ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਆਪਣੇ ਗ੍ਰਹਿ ਅੰਬਾਲਾ ਕੈਂਟ ਹਰਿਆਣਾ ਵਿਖੇ ਆਪਣੇ ਮਾਤਾ-ਪਿਤਾ ਜੀ ਦੀ ਮਿੱਠੀ ਯਾਦ ਦੇ ਵਿੱਚ ਇੱਕ ਮਹਾਨ ਗੁਰਮਤਿ ਸਮਾਗਮ ਰਖਵਾਇਆ ਗਿਆ, ਜਿਸ ਵਿੱਚ ਗਿਆਨੀ ਜਗਤਾਰ ਸਿੰਘ ਸਾਬਕਾ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਪਰਮਜੀਤ ਸਿੰਘ ਸਰੋਆ, ਮੋਹਨ ਸਿੰਘ ਬਡਾਣਾ ਢਾਡੀ ਜੱਥਾ ਅਤੇ ਨਿਊਯਾਰਕ ਤੋਂ ਉੱਘੇ ਸਮਾਜ ਸੇਵੀ ਸਰਦਾਰ ਹਰਪ੍ਰੀਤ ਸਿੰਘ ਤੂਰ, ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ committee N R I wing ਦੇ ਪ੍ਰਧਾਨ ਚਰਨ ਸਿੰਘ ਪ੍ਰੇਮਪੁਰਾ, ਗੁਰਦੁਆਰਾ ਸਿੱਖ ਕਲਚਰਲ ਸੁਸਾਇਟੀ ਦੇ ਚੇਅਰਮੈਨ ਅਤੇ ਗੁਰੂ ਰਾਮਦਾਸ ਸੁਸਾਇਟੀ ਆਫ ਹਰਿਆਣਾ ਦੇ ਪ੍ਰਧਾਨ ਬੂਟਾ ਸਿੰਘ ਚੀਮਾ, ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਦੇ ਪ੍ਰਧਾਨ ਦਲੇਰ ਸਿੰਘ, ਗੁਰਮੇਜ ਸਿੰਘ, ਨਰਿੰਦਰ ਸਿੰਘ ਸਾਬਕਾ ਕੈਸ਼ੀਅਰ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਅਤੇ ਦੇਸ਼ਾਂ ਵਿਦੇਸ਼ਾਂ ਤੋਂ ਕਈ ਹੋਰ ਮਹਾਨ ਹਸਤੀਆਂ ਨੇ ਵੀ ਸ਼ਿਰਕਤ ਕੀਤੀ ਹੈ। ਇਸ ਮੌਕੇ ਤੇ ਨਿਊਯਾਰਕ ਤੋਂ ਆਪਣਾ ਪੰਜਾਬ ਮੀਡੀਆ ਗਰੁੱਪ ਦੇ ਸੀਈਓ ਗੁਰਮੀਤ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇੱਥੇ ਦੱਸ ਦਈਏ ਕਿ ਬਲਦੇਵ ਸਿੰਘ ਬੀਜੇ ਦੇ ਪਰਿਵਾਰਿਕ ਮੈਂਬਰ ਭਰਾ ਜਸਵੰਤ ਸਿੰਘ, ਭਰਾ ਭੁਪਿੰਦਰ ਸਿੰਘ, ਭਰਾ ਸੁਖਦੇਵ ਸਿੰਘ ਅਤੇ ਭੈਣ ਪਰਮਜੀਤ ਕੌਰ ਤੇ ਉਹਨਾਂ ਦੇ ਜੀਜਾ ਜੀ ਜਸਵੀਰ ਸਿੰਘ ਵੱਲੋਂ ਆਈਆਂ ਹੋਈਆਂ ਸ਼ਖਸੀਅਤਾਂ ਅਤੇ ਸੰਗਤਾਂ ਦਾ ਵੀ ਤਹਿ ਦਿਲੋਂ ਸਵਾਗਤ ਕੀਤਾ ਗਿਆ। ਸਰਦਾਰ ਬਲਦੇਵ ਸਿੰਘ ਬੀਜੇ ਦੇ ਗ੍ਰਹਿ ਵਿਖੇ ਛੱਬੀ ਜਨਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਕੀਤੀ ਗਈ ਹੈ, ਜਿਸ ਦੇ ਭੋਗ ਅਠਾਈ ਜਨਵਰੀ ਸਵੇਰੇ ਦਸ ਵਜੇ ਪਾਏ ਗਏ ਨੇ। ਭੋਗ ਉਪਰੰਤ ਗੁਰਮਤਿ ਸਮਾਗਮ ਦੀ ਆਰੰਭਤਾ ਹੋਈ, ਜਿਸ ਵਿੱਚ ਸਿੱਖ ਕੌਮ ਦੇ ਮਹਾਨ ਕੀਰਤਨੀਏ, ਕਥਾਵਾਚਕ ਅਤੇ ਢਾਡੀ ਜਥੇ ਸ਼ਾਮਿਲ ਹੋਏ ਨੇ। ਇਸ ਮੌਕੇ ਤੇ ਭਾਈ ਸਾਹਿਬ ਸੁਖਵਿੰਦਰ ਸਿੰਘ ਤੇ ਉਹਨਾਂ ਦੇ ਜਥੇ ਵੱਲੋਂ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਤੋਂ ਇਲਾਵਾ ਹਰਪਾਲ ਸਿੰਘ ਪਾਲੀ ਮੈਂਬਰ, ਸਰਦਾਰ ਹਰਭਜਨ ਸਿੰਘ ਮਸਾਣਾ ਸੀਨੀਅਰ ਮੀਤ ਪ੍ਰਧਾਨ ਅੰਮ੍ਰਿਤਸਰ, ਸਿੱਖ ਕੌਮ ਦੇ ਬੁਲਾਰੇ ਡਾਕਟਰ ਅਮਰਿਤ ਸਿੰਘ ਅਤੇ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਆਦਿ ਵੀ ਸ਼ਾਮਿਲ ਹੋਏ ਨੇ। ਸਮਾਗਮ ਦੇ ਦੌਰਾਨ ਭਾਈ ਸਾਹਿਬ ਗੁਰਪ੍ਰੀਤ ਸਿੰਘ ਬੱਲੜਵਾਲ ਯੂ ਐਸ ਏ ਵੱਲੋਂ ਵੀ ਆਪਣੇ ਜਥੇ ਨਾਲ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮਹਾਨ ਗੁਰਮਤਿ ਸਮਾਗਮ ਦੌਰਾਨ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀਆਂ ਹੋਈਆਂ ਪ੍ਰਸਿੱਧ ਸ਼ਖਸੀਅਤਾਂ ਸਮੇਤ ਮੋਹਨ ਸਿੰਘ ਬਡਾਣਾ ਢਾਡੀ ਜੱਥਾ ਨਿਊਯਾਰਕ ਨੇ ਬਲਦੇਵ ਸਿੰਘ ਬੀਜੇ ਦੇ ਸਵਰਗਵਾਸੀ ਮਾਤਾ ਪਿਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ ਅਤੇ ਨਾਲ ਹੀ ਜਿਉਂਦੇ ਮਾਪਿਓ ਦੀ ਸੇਵਾ ਕਰਨ ਦਾ ਸੰਦੇਸ਼ ਵੀ ਦਿੱਤਾ ਹੈ।
ਜ਼ਿਕਰਯੋਗ ਹੈ ਕਿ ਸਮਾਗਮ ਦੌਰਾਨ ਬਲਦੇਵ ਸਿੰਘ ਬੀਜੇ ਦੇ ਆਈਟੀਆਈ ਦੇ ਸਮੇਂ ਦੇ ਮਿੱਤਰ ਤਕਰੀਬਨ ਪੈਂਤੀ ਸਾਲਾਂ ਬਾਅਦ ਉਹਨਾਂ ਨੂੰ ਮਿਲੇ ਨੇ, ਜਿੱਥੇ ਉਹਨਾਂ ਨੇ ਆਪਣੇ ਪੁਰਾਣੇ ਸਮੇਂ ਦੀਆਂ ਯਾਦਾਂ ਨੂੰ ਤਾਜ਼ਾ ਕੀਤਾ। ਉੱਥੇ ਹੀ ਬਲਦੇਵ ਸਿੰਘ ਦੇ ਮਾਪਿਆਂ ਦੇ ਮਿੱਠੜੇ ਸੁਭਾਅ ਨੂੰ ਵੀ ਯਾਦ ਕੀਤਾ ਗਿਆ। ਇਸ ਮੌਕੇ ਸਮਾਗਮ ਵਿੱਚ ਸ਼ਾਮਿਲ ਹੋਈਆਂ ਸ਼ਖਸੀਅਤਾਂ ਦੀ Apna Punjab Media T V ਨਾਲ ਵਿਸ਼ੇਸ਼ ਗੱਲਬਾਤ ਹੋਈ ਹੈ, ਜੋ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Apna Punjab Media T V New York ਤੇ ਅੱਜ ਅਸੀਂ ਪਹੁੰਚੇ ਹਾਂ ਅੰਬਾਲਾ ਕੈਂਟ, ਜਿੱਥੇ ਬਲਦੇਵ ਸਿੰਘ ਨਿਊਯਾਰਕ 'ਚ ਜੋ ਮਸ਼ਹੂਰ ਨੇ ਬੀਜੇ ਸਟੂਡੀਓ ਤੋਂ, ਤੇ ਉਹਨਾਂ ਦੇ ਆਪਾਂ ਰਿਹਾਇਸ਼ ਤੇ ਪਹੁੰਚੇ ਹਾਂ, ਜਿੱਥੇ ਉਹਨਾਂ ਨੇ ਆਪਣੇ ਪਿਤਾ ਜੀ ਦੀ ਮਿੱਠੀ ਯਾਦ ਵਿੱਚ ਸਮਾਗਮ ਕਰਵਾਇਆ ਹੈ। ਤੇ ਉੱਥੇ ਹੀ ਸਾਡੇ ਨਾਲ ਮੌਜੂਦ ਨੇ ਅ, ਗਿਆਨੀ ਜਗਤਾਰ ਸਿੰਘ ਜੀ, ਜੋ ਸਾਬਕਾ ਹੈੱਡ ਗ੍ਰੰਥੀ ਨੇ ਸ਼੍ਰੀ ਦਰਬਾਰ ਸਾਹਿਬ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹਨਾਂ ਦੇ ਕੀ ਵਿਚਾਰ ਨੇ, ਉਹ ਕੀ ਸੰਦੇਸ਼ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ Apna Punjab Media ਗਰੁੱਪ ਦਾ ਬਹੁਤ ਬਹੁਤ ਧੰਨਵਾਦ। ਮੁਖੀ ਸਰਦਾਰ ਗੁਰਮੀਤ ਸਿੰਘ ਜੀ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਅੱਜ ਅਸੀਂ ਅੰਬਾਲਾ ਕੈਂਟ ਵਿਖੇ ਸਰਦਾਰ ਬਲਦੇਵ ਸਿੰਘ ਜੀ ਬੀਜੇ ਸਟੂਡੀਓ ਵਾਲੇ, ਜੋ ਨਿਊਯਾਰਕ ਦੇ ਵਿੱਚ ਕਾਰਜ ਕਰਦੇ ਨੇ, ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਹਰਚਰਨ ਸਿੰਘ ਜੀ ਦੀ ਯਾਦ ਵਿੱਚ ਇੱਥੇ ਜੁੜੇ ਆ। ਵੈਸੇ ਗੁਰਮਤਿ ਅਨੁਸਾਰ ਅੰਤਮ ਅਰਦਾਸ ਜਿਹੜੀ ਹੈ ਉਹ ਇੱਕੋ ਵਾਰੀ ਹੁੰਦੀ ਹੈ, ਪਰ ਜੇ ਬਜ਼ੁਰਗਾਂ ਦੀ ਯਾਦ ਨੂੰ ਗੁਰਮਤਿ ਸਮਾਗਮ ਸਮਰਪਿਤ ਕੀਤੇ ਜਾਣ, ਸੰਗਤ ਨੂੰ ਇਸ ਦਾ ਲਾਭ ਹੁੰਦਾ ਹੈ। ਗੁਰਬਾਣੀ ਕੀਰਤਨ ਹੁੰਦੇ ਨੇ, ਗੁਰਬਾਣੀ ਵਿਚਾਰਾਂ ਹੁੰਦੀਆਂ ਨੇ। ਸਾਨੂੰ ਸਾਰਿਆਂ ਨੂੰ ਗੁਰਮਤਿ ਸਮਾਗਮ ਜਿਹੜੇ ਨੇ ਉਹ ਜ਼ਿੰਦਗੀ ਦੇ ਅੰਦਰ ਕਰਕੇ, ਗੁਰੂ ਦੀ ਮੱਤ ਨੂੰ ਜੀਵਨ ਦੇ ਅੰਦਰ ਧਾਰਨ ਕਰਕੇ ਲਾਭ ਪ੍ਰਾਪਤ ਕਰਨਾ ਚਾਹੀਦਾ ਹੈ। ਇਹ ਸਮਾਗਮ ਜਿਹੜਾ ਹੈ ਇਹ ਗੁਰਮਤਿ ਸਮਾਗਮ ਹੈ, ਕਿਉਂਕਿ ਇਸ ਵਿੱਚ ਭਾਈ ਗੁਰਪ੍ਰੀਤ ਸਿੰਘ ਜੀ ਬਲੜਵਾਲ, ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਕੀਰਤਨੀਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਭਾਈ ਮੋਹਨ ਸਿੰਘ ਜੀ ਬਡਾਨਾ, ਸਤਿਕਾਰਯੋਗ ਸਰਦਾਰ ਹਰਭਜਨ ਸਿੰਘ ਜੀ ਮਸਾਣਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਾਈਸ ਪ੍ਰੈਜ਼ੀਡੈਂਟ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ। ਸਾਰਿਆਂ ਦਾ ਧੰਨਵਾਦ ਵੀ ਹੈ। ਤੇ ਬਸ ਇਹਨਾਂ ਸਮਾਗਮਾਂ ਤੋਂ ਅਸੀਂ ਗੁਰਮਤਿ ਦੇ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਮੌਜੂਦ ਨੇ ਸਾਡੇ ਵਿੱਚ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੈਮਰੇ ਮੂਹਰੇ ਸਾਡੇ ਨਾਲ ਗੱਲਬਾਤ ਕਰਨ ਲਈ ਆਏ। ਤੇ ਮੈਂ ਜਾਣਨਾ ਚਾਹੁੰਦੀ ਸੀਗੀ ਕਿ ਤੁਸੀਂ ਅ, ਇਸ ਜੋ ਸਮਾਗਮ ਵਿੱਚ ਪਹੁੰਚੇ ਹੋ, ਤੁਸੀਂ ਇਹਦੇ ਅ, ਸਾਡੇ ਮੀਡੀਆ ਰਾਹੀਂ ਇਸ ਜੋ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਬਹੁਤ ਹੈ ਜੀ, ਬਹੁਤ ਵਧੀਆ ਜੀ। ਸੋ ਮੈਂ ਅੱਜ ਇਹਨਾਂ ਦੇ ਇੱਥੇ ਸਮਾਗਮ 'ਤੇ ਪਹੁੰਚਿਆ, ਸਰਦਾਰ ਬਲਦੇਵ ਸਿੰਘ ਹੋਰਾਂ ਦੇ, ਜੋ ਵਿਜੇ ਸਟੂਡੀਓ ਵਾਲਿਆਂ ਦੀ ਫਾਦਰ ਸਾਹਿਬ ਜਿਹੜਿਆਂ ਦੀ ਮਿੱਠੀ ਯਾਦ ਵਿੱਚ ਅੱਜ ਸਮਾਗਮ ਕਰਵਾਏ ਜਾ ਰਹੇ ਨੇ ਇੱਥੇ ਪੰਜਾਬ ਵਿੱਚ। ਅਤੇ ਵੈਸੇ ਨਿਊਯਾਰਕ ਹੁੰਦੇ ਨੇ, ਪਰ ਇੱਥੇ ਆ ਕੇ ਆਪਣੇ ਬਜ਼ੁਰਗਾਂ ਨੂੰ ਯਾਦ ਕਰ ਰਹੇ ਨੇ। ਸਾਰਿਆਂ ਨੂੰ ਇਹ ਇਕੱਤਰ ਕਰਕੇ ਅੱਜ ਇੱਥੇ ਇਹ ਸਮਾਗਮ ਕਰਵਾ ਰਹੇ ਨੇ ਅਤੇ ਬਹੁਤ ਅੱਛਾ ਲੱਗ ਰਿਹਾ ਜੀ ਇੱਥੇ ਆ ਕੇ।
ਸਾਡੇ ਵਿੱਚ ਮੌਜੂਦ ਹਨ ਡਾਕਟਰ ਅਮਰੀਕ ਸਿੰਘ, ਜੋ ਕਿ ਪ੍ਰਸਿੱਧ ਕਥਾਵਾਚਕ ਹਨ ਡ- ਸ਼੍ਰੀ ਗੁਰਦੁਆਰਾ ਮੰਜੀ ਸਾਹਿਬ ਦਰਬਾਰ ਸਾਹਿਬ। ਤੇ ਅੱਜ ਅਸੀਂ ਪਹੁੰਚੇ ਹਾਂ ਅ, ਗੁਰਮਤਿ ਸਮਾਗਮ, ਜੋ ਕਿ ਬਲਦੇਵ ਸਿੰਘ ਬੀਜੇ ਸਟੂਡੀਓ ਮਸ਼ਹੂਰ ਨਿਊਯਾਰਕ ਦੇ, ਉਹਨਾਂ ਨੇ ਆਪਣੇ ਪਿਤਾ ਜੀ ਦੀ ਮਿੱਠੀ ਯਾਦ ਵਿੱਚ ਜੋ ਸਮਾਗਮ ਕਰਵਾਇਆ ਹੈ। ਤੇ ਅਸੀਂ ਜਾਣਦੇ ਹਾਂ ਕਿ ਡਾਕਟਰ ਅਮਰੀਕ ਸਿੰਘ ਕੀ ਸੰਦੇਸ਼ ਦੇਣਾ ਚਾਹੁੰਦੇ ਹਨ Apna Punjab Media T V ਦੇਖ ਰਹੇ ਦਰਸ਼ਕਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਆਪਣੇ ਵੱਡੇ ਵੀਰ ਸਰਦਾਰ ਗੁਰਮੀਤ ਸਿੰਘ ਜੀ, ਜੋ ਵਿਦੇਸ਼ ਵਿੱਚ ਅਮਰੀਕਾ ਦੀ ਧਰਤੀ ਦੇ ਉੱਤੇ ਆਪਣਾ ਪੰਜਾਬ ਨਾਂ ਦਾ ਨਿਊਜ਼ਪੇਪਰ ਚਲਾਉਂਦੇ ਨੇ ਅਤੇ ਹੁਣ ਉਹਨਾਂ ਨੇ ਇਹਦੇ ਨਾਲ ਨਾਲ Apna Punjab Media channel T V ਜਿਹੜਾ ਉਹ ਸ਼ੁਰੂ ਕੀਤਾ। ਇਸ ਗੱਲ ਦੀ ਮੈਂ ਸਭ ਤੋਂ ਪਹਿਲਾਂ ਆਪਣੇ ਵੀਰ ਨੂੰ ਵਧਾਈ ਦਿੰਦਾ, ਕਿਉਂਕਿ ਮੀਡੀਆ ਦੇ ਰਾਹੀਂ ਸੰਸਾਰ ਦੇ ਲੋਕਾਂ ਤੱਕ ਆਪਣੀ ਗੱਲ ਪਹੁੰਚਾਈ ਜਾ ਸਕਦੀ ਹੈ ਔਰ ਇਸ ਕਰਕੇ ਮੈਂ ਇਹਨਾਂ ਦਾ ਅਤੇ ਇਹਨਾਂ ਦੇ ਸਟਾਫ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਉਚੇਚੇ ਤੌਰ 'ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਬਲਦੇਵ ਸਿੰਘ ਜੀ, ਜੋ ਕਿ ਉਚੇਚੇ ਤੌਰ ਦੇ ਉੱਤੇ ਆਪਣੇ ਮਾਤਾ ਪਿਤਾ ਦੀ ਮਿੱਠੀ ਅਤੇ ਨਿੱਘੀ ਯਾਦ ਮਨਾਉਣ ਵਾਸਤੇ ਇੰਡੀਆ ਵਿੱਚ ਆਏ ਨੇ। ਅੱਜ ਮਹਾਨ ਗੁਰਮਤਿ ਸਮਾਗਮ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ, ਜਿਹਦੇ ਵਿੱਚ ਬਹੁਤ ਹੀ ਸਤਿਕਾਰ ਜਥੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਬੱਲੜਵਾਲ ਵਾਲੇ, ਜੋ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਰੱਬੀ ਬਾਣੀ ਦਾ ਕੀਰਤਨ ਕਰਦੇ ਨੇ, ਉਹ ਵੀ ਉਚੇਚੇ ਤੌਰ 'ਤੇ ਆਏ ਨੇ। ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹ ਵੀ ਪਹੁੰਚੇ ਨੇ। ਉਹਦੇ ਨਾਲ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਸਾਬਕਾ ਹੈੱਡ ਗ੍ਰੰਥੀ ਦਰਬਾਰ ਸਾਹਿਬ, ਉਹ ਵੀ ਪਹੁੰਚੇ ਨੇ ਅਤੇ ਭਾਈ ਦਲੇਰ ਸਿੰਘ ਜੀ ਪ੍ਰਧਾਨ ਗੁਰਦੁਆਰਾ ਬਾਬਾ ਮੱਖਣ ਸ਼ਾਹ ਅਤੇ ਉਹਨਾਂ ਦੀ ਸਾਰੀ ਟੀਮ ਵੀ ਅਤੇ ਹੋਰ ਵੀ ਨਿਊਯਾਰਕ ਤੋਂ ਬਹੁਤ ਸਾਰੀਆਂ ਸਿੱਖ ਸੰਗਤਾਂ ਪਹੁੰਚੀਆਂ ਨੇ। ਭਾਈ ਬਲਦੇਵ ਸਿੰਘ ਜੀ ਇੱਕ ਜਾਣੀ ਪਛਾਣੀ ਪਰਸਨੈਲਿਟੀ ਹੈ, ਅਮਰੀਕਾ ਦੇ ਵਿੱਚ ਬਹੁਤ ਮਿੱਠ ਬੋਲੜੇ ਨੇ, ਨੇਕ ਸੁਭਾਅ ਦੇ ਵਿਅਕਤੀ ਨੇ ਔਰ ਉਹਨਾਂ ਨੇ ਅੱਜ ਆਪਣੀ ਮਾਤਾ ਪਿਤਾ ਦੀ ਮਿੱਠੀ ਨਿੱਘੀ ਯਾਦ ਨੂੰ ਤਾਜ਼ਾ ਕੀਤਾ। ਮੈਂ ਇੱਕ ਅਕਸਰ ਬੇਨਤੀ ਕਰਦਾ ਹੁੰਦਾ ਕਿ ਸਭ ਤੋਂ ਵੱਡੀ ਜਿਹੜੀ ਰੱਬ ਦੀ ਪੂਜਾ ਹੈ, ਭਾਵੇਂ ਕਿ ਪੰਜਾਬੀ ਗਾਇਕ ਵੀ ਇਹ ਗੱਲ ਕਰਦੇ ਨੇ ਕਿ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਕਹਿਣ ਦਾ ਭਾਵ ਜੇ ਰੱਬ ਦਾ ਦੂਜਾ ਰੂਪ ਕਿਸੇ ਨੇ ਵੇਖਣਾ ਹੋਵੇ ਤਾਂ ਉਹ ਮਾਂ ਬਾਪ ਹੈ, ਅਤੇ ਜੇ ਧਰਤੀ 'ਤੇ ਕਿਸੇ ਨੇ ਤੁਰਦਾ ਫਿਰਦਾ ਰੱਬ ਦੇਖਣਾ ਹੋਵੇ ਤਾਂ ਉਹ ਵੀ ਮਾਂ ਬਾਪ ਹੈ। ਅਤੇ ਹਿੰਦੂ ਮਤ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਕਿ ਉਹਨਾਂ ਦੇ ਤੇਤੀ ਕਰੋੜ ਦੇਵੀ ਦੇਵਤੇ ਹੈ। ਉਹ ਕਹਿੰਦੇ ਹਨ ਕਿ ਅਸੀਂ ਤੇਤੀ ਕਰੋੜ ਦੇਵੀ ਦੇਵਤੇ ਤਾਂ ਨਹੀਂ ਦੇਖੇ, ਪਰ ਜੇ ਕਿਸੇ ਨੇ ਕੋਈ ਦੇਵੀ ਅਤੇ ਦੇਵਤਾ ਵੇਖਣਾ ਹੋਵੇ ਤਾਂ ਆਪਣੇ ਘਰ ਵਿੱਚ ਆਪਣੀ ਮਾਂ ਅਤੇ ਆਪਣੇ ਪਿਓ ਨੂੰ ਵੇਖ ਲਏ, ਉਹਨੂੰ ਦੇਵੀ ਦੇਵਤਿਆਂ ਦੇ ਦਰਸ਼ਨ ਹੋ ਜਾਣਗੇ।
ਤੋ ਸਭ ਤੋਂ ਵੱਡੀ ਸੇਵਾ ਪੂਜਾ ਜਿਹੜੀ ਹੈ ਉਹ ਰੱਬ ਦੀ, ਮਾਂ ਪਿਓ ਦੀ ਸੇਵਾ ਹੈ। ਇਹ ਸੁਨੇਹਾ ਬਲਦੇਵ ਸਿੰਘ ਬੀਜੇ ਸਟੂਡੀਓ ਜੋ ਅਮਰੀਕਾ ਦੇ ਵਿੱਚ ਚਲਾਉਂਦੇ ਨੇ, ਉਹਨਾਂ ਨੇ ਇੱਥੇ ਆ ਕੇ ਵੀ ਇਸ ਧਰਤੀ 'ਤੇ ਦਿੱਤਾ ਹੈ। ਅਤੇ ਅਸੀਂ ਜਿੱਥੇ ਭਾਈ ਬਲਦੇਵ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਵੱਡਾ ਗੁਰਮਤਿ ਸਮਾਗਮ ਆਯੋਜਿਤ ਕੀਤਾ ਹੈ। ਅਤੇ ਨਾਲ ਹੀ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਭਾਈ ਜਿਹਦੇ ਜਿਹਦੇ ਘਰ ਵਿੱਚ ਵੀ ਇਹ ਤੋਹਫਾ ਮਾਤਾ ਪਿਤਾ ਦੇ ਰੂਪ ਵਿੱਚ ਹੈ, ਉਹ ਰੱਜ ਕੇ ਸੇਵਾ ਕਰਨ, ਤਾਂ ਕਰਕੇ ਜੋ ਪਰਮਾਤਮਾ ਦੇ ਵੱਲੋਂ ਦਿੱਤੀ ਹੋਈ ਇਹ ਅਮੋਲਕ ਦਾਤ ਹੈ। ਮਾਂ ਪਿਓ ਪਰ ਹਰ ਸੁਣੇ ਵੇਦ ਭੇਦ ਨਾ ਜਾਣੇ, ਕਥਾ ਕਹਾਣੀ ਦਾ ਸਿਧਾਂਤ ਹੈ ਕਿ ਜਿਹੜਾ ਮਾਂ ਪਿਓ ਦੀ ਗੱਲ ਤੇ ਨਹੀਂ ਸੁਣਦਾ, ਪਰ ਉਹ ਜਿੰਨੇ ਮਰਜ਼ੀ ਪੂਜਾ ਪਾਠ ਦਾਨ ਕਰ ਲਏ, ਲੰਗਰ ਲਾ ਲਵੇ, ਉਹ ਨਿਫਲ ਨੇ। ਤੋ ਇਸ ਕਰਕੇ ਅਸੀਂ ਸਾਰੇ ਆਸ ਕਰਦੇ ਹਾਂ ਕਿ ਅਸੀਂ ਮਾਂ ਪਿਓ ਦੀ, ਬਜ਼ੁਰਗਾਂ ਦੀ ਸੇਵਾ ਕਰੀਏ। ਮੈਂ ਇੱਕ ਵਾਰੀ ਫੇਰ ਜਿੱਥੇ ਆਪਣੇ ਵੀਰ ਸਰਦਾਰ ਬਲਦੇਵ ਸਿੰਘ ਜੀ ਦਾ ਧੰਨਵਾਦ ਕਰਦਾ, ਉੱਥੇ ਬਹੁਤ ਹੀ ਸਤਿਕਾਰ ਸ਼ਖਸੀਅਤ ਆਪਣੇ ਵੀਰ ਸਰਦਾਰ ਗੁਰਮੀਤ ਸਿੰਘ ਜੀ, ਜੋ ਇਸ ਚੈਨਲ ਦੇ, ਮੀਡੀਆ ਦੇ ਔਰ ਪੰਜਾਬ ਆਪਣਾ ਪੰਜਾਬ ਨਿਊਜ਼ਪੇਪਰ ਅਮਰੀਕਾ ਵਿੱਚ ਚਲਾਉਂਦੇ ਉਹਦੇ ਡਾਇਰੈਕਟਰ ਨੇ, ਔਰ ਉਹ ਵਧਾਈ ਦੇ ਪਾਤਰ ਨੇ ਕਿ ਬੜੀ ਮਿਹਨਤ ਕਰਦੇ ਦਿਨ ਰਾਤ ਔਰ ਕਲਮ ਦੇ ਵੀ ਧਨੀ ਨੇ, ਬਹੁਤ ਸੁੰਦਰ ਅੰਦਾਜ਼ ਦੇ ਵਿੱਚ ਲਿਖਦੇ ਨੇ। ਮੈਂ ਇਸ ਕਰਕੇ ਅਰਦਾਸ ਕਰਦਾ ਉਹਨਾਂ ਦੀ ਅਤੇ ਉਹਨਾਂ ਦੇ ਸਟਾਫ ਦੀ ਵੀ ਤਾਰੀਫ ਕਰਦਾ ਕਿ ਬੜਾ ਨੇਕ ਵਧੀਆ ਢੰਗ ਨਾਲ ਸਾਰਾ ਸਟਾਫ ਵੀ ਕੰਮ ਕਰ ਰਿਹਾ। ਅਰਦਾਸ ਕਰਾਂਗੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ, ਮਹਾਰਾਜ ਸੱਚੇ ਪਾਤਸ਼ਾਹ ਇਹ ਚੈਨਲ ਅਤੇ ਇਹ ਜਿਹੜਾ ਮੀਡੀਆ ਹੈ ਇਹ ਦਿਨ ਦੁੱਗਣੀ ਅਤੇ ਚਾ ਤਰੱਕੀ ਜਿਹੜੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੇ ਨਾਲ ਮੌਜੂਦ ਹਨ ਭਾਈ ਗੁਰਪ੍ਰੀਤ ਸਿੰਘ ਬੱਲੜਵਾਲ ਯੂ ਐਸ ਏ ਵਾਲੇ, ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹ ਕੀ ਸੰਦੇਸ਼ ਦੇਣਾ ਚਾਹੁੰਦੇ ਹਨ। ਆਓ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅੰਬਾਲੇ ਦੀ ਧਰਤੀ ਤੇ ਪਹੁੰਚੇ ਹਾਂ ਜੀ, ਸਰਦਾਰ ਬਲਦੇਵ ਸਿੰਘ ਬੀਜੇ ਸਟੂਡੀਓ U S A ਵਾਲੇ, ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਦੀ ਬਰਸੀ ਦੇ ਸਬੰਧ ਵਿੱਚ ਬਹੁਤ ਵੱਡੇ ਲੈਵਲ ਤੇ ਸਮਾਗਮ ਰੱਖੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਫਰਮਾਨ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਮਹਾਂਵਾਕਾਂ ਅਨੁਸਾਰ ਇੱਕ ਚੰਗੇ ਹੋਣਹਾਰ ਧੀਆਂ ਪੁੱਤਰ ਹੋਣ ਦਾ ਸਬੂਤ ਦਿੰਦੇ ਹੋਏ ਇਸ ਪਰਿਵਾਰ ਨੇ ਆਪਣੇ ਮਾਤਾ ਪਿਤਾ ਜੀ ਦੀ ਬਰਸੀ ਮਨਾ ਰਹੇ ਹਨ। ਬਹੁਤ ਵੱਡੇ ਸਮਾਗਮ ਲੈ ਕੇ, ਜਿਸ ਵਿੱਚ ਪੰਥ ਪ੍ਰਸਿੱਧ ਕੀਰਤਨੀਏ, ਕਥਾਵਾਚਕ ਤੇ ਸਿੰਘ ਸਾਹਿਬਾਨ ਪਹੁੰਚੇ ਨੇ। ਮੇਰੇ ਤੋਂ ਪਹਿਲਾਂ ਸਨਮਾਨਯੋਗ ਡਾਕਟਰ ਅਮਰੀਕ ਸਿੰਘ ਜੀ, ਪੰਥ ਪ੍ਰਸਿੱਧ ਕਥਾਵਾਚਕ, ਗੁਰਦੁਆਰਾ ਮੰਜੀ ਸਾਹਿਬ ਸ੍ਰੀ ਦਰਬਾਰ ਸਾਹਿਬ ਵਾਲੇ, ਜੋ ਕਿ ਯੂ ਐਸ ਏ ਤੇ ਸਾਰਿਆਂ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਕਥਾ ਦੀ ਸੇਵਾ ਕਰਦੇ ਨੇ। ਸੰਗਤ ਉਹਨਾਂ ਨੂੰ ਜਾਣਦੀ ਹੈ, ਬੜੇ ਵੱਡੇ ਲੈਵਲ 'ਤੇ ਇਹ ਪ੍ਰਚਾਰ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਨੇ। ਮੇਰੇ ਤੋਂ ਪਹਿਲਾਂ ਉਹਨਾਂ ਨੇ ਦੱਸਿਆ ਸਮਾਗਮ ਬਾਰੇ। ਤੋਂ ਅੱਜ ਸਰਦਾਰ ਬਲਦੇਵ ਸਿੰਘ ਬੀਜੇ ਸਟੂਡੀਓ, ਜਿਨ੍ਹਾਂ ਵੱਲੋਂ ਮਾ ਮਾਤਾ ਪਿਤਾ ਜੀ ਦੀ ਯਾਦ ਵਿੱਚ ਸਮਾਗਮ ਕਰਾਏ ਜਾ ਰਹੇ ਨੇ, ਤੋ ਉੱਥੇ ਹੀ ਅੱਜ ਅੰਬਾਲੇ ਦੀ ਧਰਤੀ 'ਤੇ ਇਹ ਬਹੁਤ ਵੱਡੇ ਮੀਡੀਆ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਲੇ ਸਾਡੇ ਵੀਰ ਯੂ ਐਸ ਏ ਤੋਂ ਸਰਦਾਰ ਗੁਰਮੀਤ ਸਿੰਘ ਜੀ, ਆਪਣਾ ਪੰਜਾਬ ਜਿਨ੍ਹਾਂ ਦੀ ਅਖਬਾਰ ਲੰਬੇ ਸਾਲਾਂ ਤੋਂ ਚੱਲ ਰਹੀ ਹੈ, ਉੱਥੇ Apna Punjab Media T V ਸ਼ੁਰੂ ਕੀਤਾ ਜਿਨ੍ਹਾਂ ਨੇ, ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਖਬਰਾਂ ਪਹੁੰਚਾਉਂਦੇ ਨੇ, ਅਤੇ ਅੱਜ ਉਹਨਾਂ ਦੇ ਮੀਡੀਆ ਦੇ ਰਾਹੀਂ ਅੱਜ ਇਸ ਸਮਾਗਮ ਨੂੰ ਸਾਰਾ ਕਵਰ ਕੀਤਾ ਜਾ ਰਿਹਾ। ਤੋ ਬਹੁਤ ਵੱਡਾ ਇਹ ਸੰਦੇਸ਼ ਤੋਂ ਦੇਸ਼ ਵਿਦੇਸ਼ ਵਿੱਚ ਪਹੁੰਚਾ ਰਹੇ ਨੇ ਕਿ ਆਪਣੇ ਮਾਤਾ ਪਿਤਾ ਜੀ ਦੀ ਯਾਦ ਵਿੱਚ ਜੁੜੋ, ਜਿਉਂਦਿਆਂ ਜੀ ਮਾਂ ਪਿਓ ਪਿਓ ਦਾ ਸਤਿਕਾਰ ਕਰਕੇ ਰੱਬ ਵਾਂਗੂ ਉਹਨਾਂ ਨੂੰ ਪੂਜੋ, ਤਾਂ ਸਾਡੀਆਂ ਬਰਸੀਆਂ ਮਨਾਈਆਂ ਹੋਈਆਂ ਸਫਲ ਨੇ। ਜੇ ਜਿਉਂਦਿਆਂ ਜੀ ਮਾਂ ਬਾਪ ਦਾ ਸਤਿਕਾਰ ਨਾ ਕੀਤਾ ਤੇ ਬਰਸੀਆਂ ਮਨਾਈਆਂ ਕੀ ਕਰਨਗੀਆਂ? ਇਸ ਕਰਕੇ ਇਹ ਸੰਦੇਸ਼ ਗੁਰੂ ਗ੍ਰੰਥ ਸਾਹਿਬ ਜੀ ਦਾ ਦੇਸ਼ ਵਿਦੇਸ਼ 'ਚ ਪਹੁੰਚਾ ਰਹੇ ਨੇ। ਸਤਿਗੁਰੂ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖਣ। ਸਰਦਾਰ ਗੁਰਮੀਤ ਸਿੰਘ ਜੀ ਆਪਣਾ ਪੰਜਾਬ ਅਖਬਾਰ ਤੇ Apna Punjab Media T V ਵਾਲੇ, ਮਾਲਕ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਪ੍ਰਚਾਰ ਪ੍ਰਸਾਰ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ ਵਿੱਚ ਮੌਜੂਦ ਹਨ ਸਰਦਾਰ ਬੂਟਾ ਸਿੰਘ ਚੀਮਾ, ਪ੍ਰਧਾਨ ਸ਼੍ਰੀ ਗੁਰੂ ਰਾਮਦਾਸ ਸੁਸਾਇਟੀ ਆਫ ਨਿਊਯਾਰਕ ਤੇ chairman Gurdwara Sikh culture society of New York, ਤੇ ਇਸ ਗੁਰਮਤਿ ਸਮਾਗਮ ਬਾਰੇ ਉਹ ਸਾਡੇ ਨਾਲ ਕੀ ਸੰਦੇਸ਼ ਸਾਂਝਾ ਕਰਨਾ ਚਾਹੁੰਦੇ ਹਨ, ਆਓ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੂਟਾ ਸਿੰਘ ਚੀਮਾ, ਮੇਰੇ ਨਾਲ ਸਰਦਾਰ ਨਰਿੰਦਰ ਸਿੰਘ ਜੀ, ਸਾਬਕਾ ਕੈਸ਼ੀਅਰ ਬਾਬਾ ਮੱਖਣ ਸ਼ਾਹ ਲੁਬਾਣਾ ਨਿਊਯਾਰਕ ਤੋਂ। ਮੈਂ ਇਸ ਸਮਾਗਮ 'ਚ ਅੱਜ ਅੱਜ ਜੋ ਬ ਜੋ ਕਿ ਸਾਡੇ ਵਿੱਚ ਬੜੇ ਹੀ ਵੱਡੇ ਪੱਧਰ 'ਤੇ ਰੋਲ ਨਿਭਾਉਂਦੇ ਹਨ ਸਰਦਾਰ ਬਲਦੇਵ ਸਿੰਘ ਜੀ ਬੀਜੇ ਸਟੂਡੀਓ ਵਾਲੇ, ਜੋ ਆਪਣੇ ਮਾਤਾ ਪਿਤਾ ਦਾ ਹਰ ਸਾਲ ਹੀ ਬੜੇ ਵੱਡੇ ਪੱਧਰ 'ਤੇ ਉਹ ਇਹ ਸਮਾਗਮ ਕਰਾਉਂਦੇ ਹਨ। ਇਹ ਬੜੀ ਵੱਡੀ ਗੱਲ ਹੈ ਕਿ ਜੋ ਸਾ ਉਹ ਆਪਣੇ ਸਾਡੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਕੇ ਉਹਨਾਂ ਨੂੰ ਸਾਰੀ ਉਮਰ ਯਾਦ ਕਰਕੇ ਉਹਨਾਂ ਸਮਾਗਮ ਕਰਨੇ, ਇਹ ਜਿੰਨੇ ਵੀ ਬਜ਼ੁਰਗ ਹਨ, ਮਾਤਾ ਪਿਤਾ ਨੂੰ ਉਹਨਾਂ ਦੇ ਵੱਡੇ ਪੜਵਾ ਵਡਭਾਗ ਹੁੰਦੇ ਵਡਭਾਗ ਹੁੰਦੇ ਹਨ। ਅਸੀਂ ਜੋ ਵੀ ਇੱਥੇ ਸੰਗਤਾਂ ਆਈਆਂ ਹਨ, ਜੋ ਹਰਿਮੰਦਰ ਸਾਹਿਬ ਤੋਂ ਕੀਰਤਨੀ ਆਏ ਹਨ, ਸਿੰਘ ਸਾਹਿਬ ਆਏ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਪੈਸ਼ਲ ਤੌਰ 'ਤੇ ਸਰਦਾਰ ਗੁਰਮੀਤ ਸਿੰਘ ਜੀ, ਜੋ ਕਿ ਬੜੇ ਲੰਮੇ ਸਮੇਂ ਤੋਂ ਨਿਊਯਾਰਕ ਵਿਖੇ ਆਪਣਾ ਪੰਜਾਬ ਨਿਊਜ਼ਪੇਪਰ ਚਲਾ ਰਹੇ ਹਨ, ਉਹ ਆਪਣਾ ਜੋ ਨਵਾਂ ਉਹਨਾਂ ਨੇ ਸ਼ੁਰੂ ਕੀਤਾ ਹੈ Apna Punjab Media T V channel ਵੀ ਉਹਨਾਂ ਨੇ ਸਟਾਰਟ ਕੀਤਾ ਹੈ। ਅਸੀਂ ਉਹਨਾਂ ਅੱਗੇ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਉਮੀਦ ਕਰਦੇ ਹਾਂ ਵਾਹਿਗੁਰੂ ਇਹਨਾਂ ਦੇ ਚੈਨਲ ਨੂੰ ਦਿਨ ਦੁਗਣੀ ਰਾਤ ਚੌਗੁਣੀ ਉੱਨਤੀ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਮੌਜੂਦ ਹਨ ਸਰਦਾਰ ਦਲੇਰ ਸਿੰਘ, ਪ੍ਰਧਾਨ ਗੁਰਦੁਆਰਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਆਫ ਨਿਊਯਾਰਕ, ਅਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਗੁਰਮਤਿ ਸਮਾਗਮ ਬਾਰੇ ਉਹਨਾਂ ਦੇ ਕੀ ਵਿਚਾਰ ਹਨ, ਅਸੀਂ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਮਰੀਕਾ ਦੀ ਧਰਤੀ ਤੋਂ ਸਪੈਸ਼ਲ ਚੱਲ ਕੇ ਇੰਡੀਆ ਦੇ ਵਿੱਚ ਆਏ। ਸਰਦਾਰ ਬਲਦੇਵ ਸਿੰਘ ਜੀ ਜੋ ਨਿਊਯਾਰਕ ਦੇ ਵਿੱਚ ਫੋਟੋਗ੍ਰਾਫਰ ਹਨ, ਮੀਡੀਆ ਦੇ ਉਹਨਾਂ ਨੂੰ ਇੱਥੇ ਮੰਨਿਆ ਜਾਂਦਾ ਹੈ। ਜਿਸ ਤਰ੍ਹਾਂ ਕਿ ਮੈਂ ਤੁਸੀਂ ਇੰਟਰਵਿਊ ਲੈ ਰਹੇ ਹੋ, Apna Punjab Media ਜਿਹੜਾ ਟੀ ਵੀ ਹੈ ਸਾਡਾ, ਉੱਥੇ ਆਪਣਾ ਸਰਦਾਰ ਗੁਰਮੀਤ ਸਿੰਘ ਜੀ ਉਹਨਾਂ ਦੇ ਮੁਖੀ ਹਨ। ਤਾਂ ਅਸੀਂ ਜਦੋਂ ਇਹ ਪ੍ਰੋਗਰਾਮ 'ਤੇ ਆਏ ਤਾਂ ਇਹ ਪ੍ਰੋਗਰਾਮ ਸਾਨੂੰ ਜਦੋਂ ਪੰਜਾਬ ਦੇ ਵਿੱਚ ਆ ਕੇ ਅਸੀਂ ਦੇਖਿਆ, ਜਿਸ ਤਰ੍ਹਾਂ ਬਜ਼ੁਰਗਾਂ ਦੀ ਯਾਦ ਵਿੱਚ ਜਿਹੜੇ ਪ੍ਰੋਗਰਾਮ ਇਹ ਕਰਾਏ ਜਾਂਦੇ ਹਨ, ਇਹਦੇ 'ਚ ਸਾਨੂੰ ਇੱਕ ਸੇਧ ਮਿਲਦੀ ਹੈ ਸਾਡੇ ਬਜ਼ੁਰਗ ਕਿਵੇਂ ਦੇ ਸਨ, ਕਿਵੇਂ ਉਹ ਸਿੱਖੀ ਪ੍ਰਚਾਰ ਦੇ ਉੱਤੇ ਚੱਲਦੇ ਸਨ, ਜਿਵੇਂ ਸਿੱਖੀ ਸਰੂਪ ਦੇ ਵਿੱਚ ਸੀ। ਅੱਜ ਸਾਨੂੰ ਪਤਾ ਨਹੀਂ ਕੀ ਹੁੰਦਾ ਜਾ ਰਿਹਾ, ਲੇਕਿਨ ਅਸੀਂ ਥੋੜ੍ਹਾ ਜਿਹਾ ਸਿੱਖੀ ਤੋਂ ਹਟ ਕੇ ਪਿੱਛੇ ਜਾਈ ਜਾ ਰਹੇ ਹਾਂ। ਤਾਂ ਸਾਡੇ ਸਮਾਗਮ ਕਰਾਉਣ ਦਾ ਮਤਲਬ ਹੀ ਇਹ ਹੈ ਵੀ ਅਸੀਂ ਜਿਹੜੇ ਸਾਨੂੰ ਫਿਰ ਆਪਣਾ ਵਿਰਸਾ ਯਾਦ ਆਵੇ ਤਾਂ ਅਸੀਂ ਉਸ ਵਿਰਸੇ ਦੇ ਨਾਲ ਫਿਰ ਜੁੜ ਸਕੀਏ। ਤਾਂ ਬਹੁਤ ਹੀ ਸੋਹਣਾ ਲੱਗਾ ਇਹ ਪ੍ਰੋਗਰਾਮ ਜਿਹੜਾ ਸਰਦਾਰ ਬਲਦੇਵ ਸਿੰਘ ਨੇ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਕਰਵਾਇਆ, ਔਰ ਐਸੇ ਪ੍ਰੋਗਰਾਮ ਸਾਨੂੰ ਆਪਣੇ ਮਾਂ ਪਿਓ ਦੀ ਯਾਦ ਵਿੱਚ ਕਰਾਉਣੇ ਚਾਹੀਦੇ ਹਨ। ਔਰ ਜਦੋਂ ਅਸੀਂ ਮਾਂ ਪਿਓ ਦੀ ਯਾਦ ਵਿੱਚ ਇਹੀ ਪ੍ਰੋਗਰਾਮ ਕਰਾਉਂਦੇ ਹਾਂ, ਸਾਨੂੰ ਮਾਂ ਪਿਓ ਦਾ ਜਿਹੜਾ ਪਿਛੋਕੜ ਸਾਡਾ ਉਹ ਸਾਨੂੰ ਯਾਦ ਆਉਂਦਾ, ਜਿਹੜੀਆਂ ਉਹਨਾਂ ਦੀਆਂ ਕਹੀ ਹੋਈਆਂ ਗੱਲਾਂ ਨੇ ਉਹ ਸਾਨੂੰ ਯਾਦ ਆਉਂਦੀਆਂ ਹਨ। ਫਿਰ ਅਸੀਂ ਕਈ ਵਾਰੀ ਸੋਚਦੇ ਹਾਂ ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਗੱਲ ਸਮਝਾਈ ਸੀ, ਅਸੀਂ ਪੂਰੇ ਹਾਂ ਕਿ ਨਹੀਂ ਹਾਂ, ਤਾਂ ਉਹਨਾਂ ਦੀਆਂ ਵਿਚਾਰਾਂ ਕੀਤੀ ਜਾਂਦੀਆਂ ਨੇ। ਅਤੇ ਗੁਰਬਾਣੀ ਵੀ ਕਹਿੰਦੀ ਬਾਣੀਆਂ ਬਹਾਣੀਆਂ ਪੁੱਤ ਸਪੁੱਤ ਕਰੇਨ, ਤਾਂ ਅਸੀਂ ਉਹਨਾਂ ਦੇ ਪੁੱਤਰ ਹਾਂ, ਸਾਡਾ ਫਰਜ਼ ਵੀ ਬਣਦਾ ਹੈ ਉਹਨਾਂ ਦੇ ਧਾਰਮਿਕ ਪ੍ਰੋਗਰਾਮ ਕਰਨੇ, ਉਹਨਾਂ ਦੀ ਯਾਦ ਵਿੱਚ ਕੀਰਤਨ ਕਰਾਉਣਾ, ਕਥਾ ਕਰਾਉਣੀ, ਤਾਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹਮੇਸ਼ਾ ਜਿੱਥੇ ਵੀ ਉਹ ਹਨ ਚੜ੍ਹਦੀ ਕਲਾ 'ਚ ਰਹਿਣ ਔਰ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਅਤੇ ਸਾਨੂੰ ਪ੍ਰੋਗਰਾਮ ਸਾਰਿਆਂ ਨੂੰ ਕਰਵਾਉਣੇ ਚਾਹੀਦੇ ਹਨ ਆਪਣੇ ਬਜ਼ੁਰਗਾਂ ਦੇ, ਤਾਂ ਅਸੀਂ ਸੱਚੇ ਪੁੱਤਰ ਤੇ ਤਾਂ ਹੀ ਬਣ ਸਕਾਂਗੇ ਜੇ ਆਪਣੇ ਮਾਂ ਪਿਓ ਦੀ ਹਮੇਸ਼ਾ ਯਾਦ ਨੂੰ ਕਾਇਮ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਮੌਜੂਦ ਹਨ ਸਰਦਾਰ ਪਰਮਜੀਤ ਸਿੰਘ ਸਰੋਇਆ, ਸਕੱਤਰ ਐਸ ਜੀ ਪੀ ਸੀ, ਤੇ ਅਸੀਂ ਜਾਣਦੇ ਹਾਂ ਕਿ ਇਸ ਗੁਰਮਤਿ ਸਮਾਗਮ ਬਾਰੇ ਉਹਨਾਂ ਦੇ ਕੀ ਵਿਚਾਰ ਹਨ। ਉਹ ਆਪਣਾ ਪੰਜਾਬ ਮੀਡੀਆ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਊਯਾਰਕ ਦੀ ਪ੍ਰਮੁੱਖ ਸ਼ਖਸੀਅਤ ਸਰਦਾਰ ਬਲਦੇਵ ਸਿੰਘ ਜੀ ਬੀਜੇ ਸਟੂਡੀਓ ਵਾਲੇ, ਜਿਹੜੇ ਕਿ ਮੀਡੀਆ ਨਾਲ ਵੀ ਬਹੁਤ ਜੁੜੇ ਹੋਏ ਨੇ, ਔਰ ਜਦੋਂ ਵੀ ਕੋਈ ਪੰਥਕ ਸ਼ਖਸੀਅਤ ਅਮਰੀਕਾ ਜਾਂ ਨਿਊਯਾਰਕ ਜਾਂਦੀ ਆ, ਉਹਦਾ ਮੰਨ ਲਓ ਚਾਰੇ ਮਤਲਬ ਪਾਸਿਓਂ ਸਵਾਗਤ ਕਰਦੇ ਆ ਔਰ ਆਪਣੇ ਸਟੂਡੀਓ ਵੀ ਲੈ ਕੇ ਜਾਂਦੇ ਆ। ਸੋ ਅੱਜ ਉਹਨਾਂ ਨੇ ਆਪਣੇ ਮਾਤਾ ਪਿਤਾ ਦੀ ਯਾਦ, ਸਾਲਾਨਾ ਯਾਦ ਵਿੱਚ ਗੁਰਮਤਿ ਸਮਾਗਮ ਕਰਾਇਆ ਔਰ ਮੈਨੂੰ ਵੀ ਗੁਰੂ ਦੀ ਕਿਰਪਾ ਨਾਲ ਇੱਥੇ ਹਾ ਉਹਨਾਂ ਦੇ ਸ਼ਾਮਲ ਹੋਣ ਦਾ ਮੌਕਾ ਮਿਲਿਆ। ਔਰ ਮੈਂ ਸਮਝਦਾ ਕਿ ਜੋ ਅੱਜ ਦਾ ਮੌਜੂਦਾ ਸਮਾਜ ਹੈ, ਉਹਦੇ ਵਿੱਚ ਜੋ ਮਾਤਾ ਪਿਤਾ ਦੀ ਜਿਸ ਤਰ੍ਹਾਂ ਹਾਲਾਤ ਨੇ, ਉਸ ਨੂੰ ਇਹ ਸਮਾਗਮ ਜਿਹੜਾ ਬੜੀ ਵੱਡੀ ਸੇਧ ਦੇ ਕੇ ਜਾਵੇਗਾ, ਕਿਉਂਕਿ ਜੇ ਆਪਾਂ ਆਪਣੇ ਸਮਾਜ ਨੂੰ ਸਹੀ, ਦੇਸ਼ ਨੂੰ ਸਹੀ ਬਣਾਉਣਾ ਤਾਂ ਸਾਨੂੰ ਆਪਣੇ ਮਾਤਾ ਪਿਤਾ ਦੀਆਂ ਸਿੱਖਿਆਵਾਂ, ਮਾਤਾ ਪਿਤਾ ਦੀ ਜਿਹੜੀ ਆ ਉਹ ਸੇਵਾ ਕਰਨੀ ਚਾਹੀਦੀ ਆ, ਜੋ ਅੱਜ ਦੇ ਸਮਾਗਮ ਤੋਂ ਸਾਨੂੰ ਸੇਧ ਮਿਲਦੀ ਆ। ਸੋ ਮੈਂ ਜਿੱਥੇ ਸਰਦਾਰ ਬਲਦੇਵ ਸਿੰਘ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਵੀ ਪ੍ਰਮੁੱਖ ਜਿਹੜੀਆਂ ਪੰਥਕ ਸ਼ਖਸੀਅਤਾਂ ਨੂੰ ਸੱਦਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਨੂੰ ਵੀ ਸੱਦਿਆ ਗਿਆ। ਸੋ ਉੱਥੇ ਨਾਲ ਹੀ ਸਰਦਾਰ ਗੁਰਮੀਤ ਸਿੰਘ ਜੀ ਆਪਣਾ ਪੰਜਾਬ ਦੇ ਜਿਹੜੇ ਸੀ ਈ ਓ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਅੱਜ ਤੁਹਾਡੇ ਰੂਬਰੂ ਕੀਤਾ ਔਰ ਮਾਣ ਬਖਸ਼ਿਆ। ਔਰ ਮੈਂ ਅਰਦਾਸ ਕਰਦਾ ਕਿ ਇਹ ਜਿਹੜਾ ਅਦਾਰਾ ਆਪਣਾ ਪੰਜਾਬ ਮੀਡੀਆ ਗਰੁੱਪ ਹੈ, ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ ਵਿੱਚ ਮੌਜੂਦ ਨੇ ਮੋਹਨ ਸਿੰਘ ਬਣਾਣਾ ਯੂ ਐਸ ਏ ਵਾਲੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਤਿਕਾਰਯੋਗ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਅਤੇ ਤਿਨਾਂ ਦੇ ਸਾਰੇ ਪਰਿਵਾਰ ਦੇ ਵਿੱਚ ਰੱਖੇ ਗਏ ਸਮਾਗਮ ਦੇ ਵਿੱਚ ਇੱਥੇ ਪਹੁੰਚੇ ਆ। ਬਾਪੂ ਹਰਚਰਨ ਸਿੰਘ ਜੀ, ਜਿਨ੍ਹਾਂ ਦੀ ਯਾਦ ਦੇ ਸੰਬੰਧ ਵਿੱਚ ਗੁਰਮਤਿ ਸਮਾਗਮ ਸੀ, ਜਿਸ ਦੇ ਅੰਦਰ ਪੰਥ ਦੇ ਵਿਦਵਾਨਾਂ ਨੇ ਹਾਜ਼ਰੀ ਭਰੀ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅਤੇ ਹੋਰ ਬਹੁਤ ਸਾਰੀ ਪੰਥਕ ਸ਼ਖਸੀਅਤਾਂ ਨੇ ਹਾਜ਼ਰੀ ਭਰੀ ਤੇ ਬਾਪੂ ਜੀ ਦੀ ਯਾਦ ਦੇ ਅੰਦਰ ਹੋਏ ਇਸ ਗੁਰਮਤਿ ਸਮਾਗਮ ਦੇ ਅੰਦਰ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਕੀਤੀ। ਜਿੱਥੇ ਅਰਦਾਸ ਕੀਤੀ ਗਈ ਹੈ, ਉਹਦੇ ਨਾਲ ਨਾਲ ਇਸ ਸਮਾਗਮ ਦੇ ਅੰਦਰ ਕਵਰ ਕਰਨ ਵਾਸਤੇ Apna Punjab Media T V ਵਾਲੇ ਵੀਰ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਆਪਣੀ ਟੀਮ ਨਾਲ ਪਹੁੰਚੇ, ਜਿਨ੍ਹਾਂ ਨੇ ਸਾਰੇ ਪ੍ਰੋਗਰਾਮ ਨੂੰ ਕਵਰ ਕੀਤਾ। ਦਾਸ ਵੱਲੋਂ ਅਤੇ ਸਾਰੇ ਪਰਿਵਾਰ ਵੱਲੋਂ ਇਸ ਮੀਡੀਆ ਗਰੁੱਪ ਦਾ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਕੀਤਾ ਜਾਂਦਾ ਹੈ, ਜਿਹੜੇ ਸਾਰੇ ਪ੍ਰੋਗਰਾਮ ਨੂੰ ਕਵਰ ਕਰਕੇ ਗਏ ਨੇ। ਅਤੇ ਭਾਈ ਸਾਹਿਬ ਭਾਈ ਬਲਦੇਵ ਸਿੰਘ ਅਤੇ ਸਮੂਹ ਫੈਮਿਲੀ ਜਿਹੜੀ ਹੈ, ਇਹ ਗੁਰਮਤਿ ਨਾਲ ਜੁੜੀ ਹੋਈ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਏਕਾ ਬਣਾਈ ਰੱਖੇ, ਪਿਆਰ ਬਣਾਈ ਰੱਖੇ ਅਤੇ ਗੁਰੂ ਚਰਨਾਂ ਨਾਲ ਜੋੜੀ ਰੱਖੇ, ਇਹ ਅਰਦਾਸ ਕਰਦੇ ਹਾਂ। ਸਿੰਘ ਸਾਹਿਬ ਵਿਸ਼ੇਸ਼ ਤੌਰ ਤੇ ਲੰਮਾ ਸਮਾਂ ਇੱਥੇ ਹਾਜ਼ਰੀ ਭਰ ਰਹੇ ਨੇ। ਇਹ ਪਿਆਰ ਹੈ, ਪਿਆਰ ਦੇ ਸਦਕਾ ਐਸੀਆਂ ਸ਼ਖਸੀਅਤਾਂ ਦੇ ਮੁਬਾਰਕ ਚਰਨ ਪੈਂਦੇ ਨੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਪਿਆਰ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜਗਤਾਰ ਸਿੰਘ ਜੀ, ਸਾਬਕਾ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਜੀ ਨੇ ਆਪਣੀ ਕਥਾ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਸ਼੍ਰੀ ਆਨੰਦ ਸਾਹਿਬ ਜੀ ਦੇ ਪਾਠ ਉਪਰੰਤ ਅਰਦਾਸ ਕੀਤੀ ਹੈ। ਹੁਕਮਨਾਮਾ ਸਾਹਿਬ ਪੜਨ ਤੋਂ ਬਾਅਦ ਸਮਾਗਮ ਦੀ ਸਮਾਪਤੀ ਜਿਹੜੀ ਹੈ ਉਹ ਕੀਤੀ ਗਈ ਹੈ। ਇੱਥੇ ਦੱਸ ਦਈਏ ਕਿ ਸਾਰਾ ਦਿਨ ਆਈ ਹੋਈ ਸੰਗਤਾਂ ਲਈ ਖਾਣ ਪੀਣ ਦੀਆਂ ਵਸਤੂਆਂ ਦਾ ਅਟੁੱਟ ਲੰਗਰ ਵੀ ਇੱਥੇ ਵਰਤਾਇਆ ਗਿਆ, ਜਿਸ ਦਾ ਸੰਗਤਾਂ ਨੇ ਵੀ ਖੂਬ ਆਨੰਦ ਮਾਣਿਆ। ਵਰਣਨਯੋਗ ਹੈ ਕਿ ਨਿਊਯਾਰਕ ਵਾਸੀ ਬਲਦੇਵ ਸਿੰਘ ਬੀਜੇ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਕਰਵਾਇਆ ਗਿਆ ਇਹ ਸਮਾਗਮ ਹੋਰਨਾਂ ਲੋਕਾਂ ਲਈ ਵੀ ਪ੍ਰੇਰਣਾ ਦਾ ਸਰੋਤ ਹੈ। ਅੱਜ ਦੀ ਇਹ ਖਾਸ ਪੇਸ਼ਕਸ਼ ਇੱਥੇ ਹੀ ਮੈਂ ਸਮਾਪਤ ਕਰਨਾ ਚਾਹੂੰਗੀ ਤੇ ਜਲਦ ਹੀ ਤੁਹਾਡੇ ਲਈ ਇੱਕ ਨਵੇਂ ਪ੍ਰੋਗਰਾਮ ਦੇ ਨਾਲ ਹਾਜ਼ਰ ਹੋਵਾਂਗੀ। ਤਦ ਤੱਕ ਤੁਸੀਂ ਦੇਖਦੇ ਰਹੋ Apna Punjab Media T V New York.